ਮਤਲਬ ਕਿ ਧੱਕਾ ਹੋ ਰਿਹਾ ਹੈਗਾ, ਧੱਕੇ ਦੀ ਰਾਜਨੀਤੀ ਹੋ ਰਹੀ ਹੈ।
ਆਪਣੇ ਤੇ ਹੋਏ ਪਰਚੇ ਨੂੰ ਲੈ ਕੇ ਭਾਨਾ ਸਿੱਧੂ ਦੀ ਭੈਣ ਨੇ ਵੱਡਾ ਬਿਆਨ ਦਿੱਤਾ ਹੈ। ਭਾਨੇ ਦੀ ਭੈਣ ਨੇ ਕਿਹਾ ਕਿ ਇਹ ਸ਼ਰੇਆਮ ਧੱਕਾ ਹੋ ਰਿਹਾ ਹੈ। ਤਿੰਨ ਤਰੀਕ ਜਿਸ ਦਿਨ ਇਹ ਪਰਚਾ ਹੋਇਆ, ਉਸ ਦਿਨ ਮੈਂ ਆਪਣੀ ਜੌਬ ਤੇ ਸੀ ਤੇ ਸਹੁਰੇ ਪਿੰਡ ਤੋਂ ਹੀ ਮੈਂ ਆਪਣੇ ਕੰਮ ਤੇ ਗਈ ਸੀ ਤੇ ਪੂਰਾ ਦਿਨ ਮੇਰਾ ਮੇਰੀ ਜੌਬ ਤੇ ਨਿਕਲਿਆ ਸੀ। ਟੀਚਰ ਦੀ ਨੌਕਰੀ ਕਰਦੇ ਨੇ ਭਾਨਾ ਸਿੱਧੂ ਦੀ ਭੈਣ ਤੇ ਉਹਨਾਂ ਨੇ ਵੱਡਾ ਸਪਸ਼ਟੀਕਰਨ ਦਿੱਤਾ ਹੈ ਕਿ ਤਿੰਨ ਤਰੀਕ ਜਿਸ ਦਿਨ ਧਰਨਾ ਮੁਜ਼ਾਹਰਾ ਭਾਨੇ ਸਿੱਧੂ ਕਰਕੇ ਹੋਇਆ ਸੀ, ਉਸ ਦਿਨ ਮੈਂ ਇਸ ਧਰਨੇ 'ਚ ਸ਼ਾਮਲ ਨਹੀਂ ਹੋਈ, ਬਲਕਿ ਮੈਂ ਤਾਂ ਪੂਰਾ ਦਿਨ ਜੋ ਆ ਆਪਣੇ ਕੰਮ ਤੇ ਸੀ, ਆਪਣੀ ਜੌਬ ਤੇ ਸੀ ਤੇ ਸਹੁਰੇ ਪਿੰਡ ਤੋਂ ਹੀ ਮੈਂ ਜੌਬ ਤੇ ਗਈ ਸੀ ਤੇ ਵਾਪਸ ਵੀ ਸਹੁਰੇ ਪਿੰਡ ਹੀ ਆਈ ਸੀ। ਲੱਖੇ ਸਿਧਾਣੇ ਦੇ ਕੋਲ ਬੈਠ ਕੇ ਇਹ ਵੱਡਾ ਬਿਆਨ ਭਾਨੇ ਸਿੱਧੂ ਦੀ ਭੈਣ ਨੇ ਦਿੱਤਾ ਹੈ। ਇਸ ਬਿਆਨ ਤੋਂ ਬਾਅਦ ਲੱਖਾ ਸਿਧਾਣਾ ਕਹਿੰਦੇ ਨੇ ਕਿ ਥੋੜੀ ਤਾਂ ਸ਼ਰਮ ਕਰੋ, ਭੈਣ ਤਾਂ ਉੱਥੇ ਗਈ ਵੀ ਨਹੀਂ ਸੀ ਤੇ ਪੁਲਿਸ ਵਾਲੇ ਵੀਰਾਂ ਨੂੰ ਵੀ ਇਹ ਮੇਰੀ ਬੇਨਤੀ ਹੈ ਕਿ ਇਹਨਾਂ ਨਜਾਇਜ਼ ਧੱਕਾ ਨਾ ਕਰੋ। ਤੇ ਦੋਸਤੋ, ਇਸ ਤੋਂ ਬਾਅਦ ਲੱਖਾ ਸਿਧਾਣਾ ਇਹ ਵੀ ਕਹਿੰਦੇ ਨੇ ਕਿ ਜਿੰਨੇ ਵੀ ਨਾਮ ਪਰਚੇ 'ਚ ਅੱਜ ਲਿਖੇ ਗਏ ਨੇ, ਉਹ ਸਾਰੇ ਦੇ ਸਾਰੇ ਅਸੀਂ ਇਕੱਠੇ ਬੈਠੇ ਹਾਂ ਤੇ ਜਿਹਨੇ ਸਾਨੂੰ ਫੜਨਾ ਹੈ ਅੱਜ ਹੀ ਫੜ ਲਓ, ਅਸੀਂ ਇੱਥੇ ਹੀ ਬੈਠੇ ਹਾਂ, ਕਿਉਂਕਿ ਬੜਾ ਜ਼ਿਆਦਾ ਜੋ ਆ ਧੱਕਾ ਹੋ ਰਿਹਾ ਹੈ, ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਜੋ ਇਹ ਸਭ ਕੀਤਾ ਜਾ ਰਿਹਾ ਹੈ। ਭਾਨੇ ਸਿੱਧੂ ਦੀ ਭੈਣ ਦੇ ਹੱਕ ਵਿੱਚ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।